ਸਰ ਜਿਹੜੀ ਸਾਡੀ ਸਪਟਾਈ ਤੁਹਾਨੂੰ ਦੱਸ ਵੀ ਦਿੱਤੀ ਇਹ ਵੀ ਅਤੀ ਜ਼ਰੂਰੀ ਆ ਇੱਕ ਸਰ ਜਿਹੜੀ ਸਾਡੇ ਆਹ ਆ ਸੜਕ ਬਣੀ ਹੈ 18 ਫੁੱਟੀ ਤੁਸੀਂ ਕਿਹਾ ਵੀ ਠੇਕੇਦਾਰ ਉਹ ਕਰਦੇ ਨੇ ਮੈਂ ਉਹ ਠੇਕੇਦਾਰਾਂ ਨੂੰ ਵੀ ਕਿਹਾ ਤੇ ਉਸ ਦੀ ਸ਼ਿਕਾਇਤ ਵੀ ਲਿਖਤੀ ਐ ਸੀ ਰਿਟਰਨ 'ਚ ਵੀ ਪਾਤੀ ਬੀ ਐਂਡ ਆਰ ਨੂੰ ਕੋਈ ਕਾਰਵਾਈ ਨਹੀਂ ਹੋਈ ਤੁਸੀਂ ਜਾਓਗੇ ਤੁਸੀਂ ਦੇਖੋ ਜੀ ਮਿੱਟੀ ਦੇ ਉੱਪਰ ਲੋਕ ਪਾ ਕੇ ਖੱਬਲ ਉਹਦੇ ਵਿੱਚ ਦੀ ਨਿਕਲ ਆਇਆ ਲੋਕ ਦੇ ਵਿੱਚ ਦੀ ਆ ਤੁਸੀਂ ਹੁਣੇ ਦੇਖ ਲਓ ਜੀ ਗੁਰਦੁਆਰਾ ਸਾਹਿਬ ਦੇ ਬਾਹਰ ਨਿਕਲੋਗੇ ਦੇਖ ਲਓ ਐਸ ਡੀਓ ਜੀ ਸੰਗਰੂਰ ਇੱਕ ਪਹਿਲਾਂ ਜੇ ਆਈ ਬਲਪ੍ਰੀਤ ਹੁੰਦਾ ਸੀ ਇੱਥੇ ਆਪਣੇ ਮਰੇ ਕੋਲੇ ਉਹਨਾਂ ਨੂੰ ਮੈਂ ਕਾਲ ਕਰਦਾ ਆਵਾਂਗੇ ਜੀ ਅਸੀਂ ਦੇਖ ਕੇ ਜਾਵਾਂਗੇ ਆਏ ਨਹੀਂ ਉਸ ਤੋਂ ਬਾਅਦ ਜਦੋਂ ਮੈਂ ਹੁਣ ਕਾਲ ਕਰੀ ਮੈਨੂੰ ਕਹਿੰਦੇ ਇਹ ਤਾਂ ਹੀ ਸਾਡਾ ਡਿਪਾਰਟਮੈਂਟ ਸਾਰਾ ਸੰਗਰੂਰ ਚ ਲੱਗ ਗਿਆ ਹੁਣ ਉਹਨਾਂ ਕੋਲੇ ਪਾ ਕੇ ਤੁਸੀਂ ਉੱਥੇ ਵਾਲੇ ਐਸ ਡੀਓ ਸਰ ਨਾਲ ਗੱਲ ਕਰੀ ਮੈਂ ਅੱਜ ਪਹਿਲੇ 3 ਮਹੀਨੇ ਹੋ ਗਏ ਉਹਨਾਂ ਨਾਲ ਗੱਲ ਕਰਦੇ ਨੂੰ ਇਹਦੇ ਕੋਈ ਕਾਰਵਾਈ ਨਹੀਂ ਮੈਂ ਰਿਟਰਨ ਚ ਵੀ ਕੰਪਲੇਂਟ ਪਾ ਚੁੱਕਿਆ ਜੀ ਡਿਪਾਰਟਮੈਂਟ ਵੱਲੋਂ ਕੌਣ ਆਇਆ ਨਹੀਂ ਮਤਲਬ ਬਣਾਈ ਤਾਂ ਇਹਨਾਂ ਨਹੀਂ ਹੋਣੀ ਨਾ ਹਾਂ ਜੀ ਹਾਂ ਜੀ ਆ ਬੇਸਰ ਐਸਸੀ ਸੰਗਰੂਰ ਆ ਇਹ ਸਾਡੇ ਐਕਸ਼ਨ ਨੇ ਹੂੰ ਤੇ ਇਹਦੇ ਸਿਰ ਇਸ ਤਰ੍ਹਾਂ ਹੋਇਆ ਸੀਗਾ ਵੀ ਇੱਥੇ ਹਲਕੇ ਦੇ ਇਲਾਕੇ ਦੇ ਬੰਦਿਆਂ ਨੇ ਸਾਨੂੰ ਵੀ ਇਹ ਖਬਰ ਦੱਸੀ ਵੀ ਮੈਡਮ ਪਰਨੀਤ ਕੌਰ ਇੱਥੇ ਐਕਸ਼ਨ ਨੇ ਵੀ ਉਹ ਹੈਂਡਲ ਨਹੀਂ ਕਰ ਪਾਰੇ ਇਹ ਸਾਰਾ ਏਰੀਆ ਜਿਹੜਾ ਤੂਰੀਦ ਹੈ ਉਹ ਸੰਗਰੂਰ ਦੇ ਨਾਲ ਲਾ ਦਿੱਤਾ ਜਾਏ ਕਿਉਂਕਿ ਡੀਸੀ ਸਾਹਿਬ ਨਹੀਂ ਹੂੰ ਠੇਕੇਦਾਰ ਕੌਣ ਸੀਗਾ ਠੇਕੇਦਾਰ ਆਪਣੇ ਸਰ ਇਸ ਸੜਕ ਤੇ ਦੇ ਹੈਗੇ ਨਹੀਂ ਆ ਹਾਂ ਉਹ ਸਰ ਅਸੀਂ ਇਹਨਾਂ ਦੀ ਜਿਹੜੀ ਕਾਰਵਾਈ ਹੈ ਉਹ ਕਰ ਦਿੰਦੇ ਆ ਨਹੀਂ ਕਾਰਬਾਈ ਤੇ ਕਰ ਦੋਂਗੇ ਸੜਕ ਦਾ ਕੀ ਕਰਾਂਗੇ ਸਰ ਉਹਦੇ ਕੋਲ 3 ਸਾਲ ਦੀ ਡਿਫੈਕਟ ਲਾਇਬਿਲਟੀ ਪੀਰੀਅਡ ਹੈ ਮਤਲਬ ਬਸ ਇਹਦੀ ਪੇਮੈਂਟ ਨਹੀਂ ਕਰੀ ਨਾ ਤੁਸੀਂ ਉਹਦੀ ਉਹਦੀ ਗਾਰੰਟੀ ਲਈ ਕੋਈ ਬੈਂਕ ਗਾਰੰਟੀ ਹੈ ਸਾਡੇ ਕੋਲ ਬੈਂਕ ਗਾਰੰਟੀ ਵੀ ਹੈ ਸਕਿਉਰਟੀ ਉਹ ਕਹੇ ਵੀ ਦੁਬਾਰੇ ਬਣਾਓ ਹਾਂ ਬਿਲਕੁਲ ਹੋ ਜਾਏਗਾ ਹੋ ਜਾਏਗਾ ਉਹਨਾਂ ਕੋਲ ਵੀ ਪੈਸੇ ਨਹੀਂ ਦੇਣੇ ਉਹਨੂੰ ਨਹੀਂ ਦੇਣੇ ਹੀ ਨਹੀਂ ਸਰ ਆਪਾਂ ਉਹਨੂੰ ਬਲੈਕਲਿਸਟ ਕਰ ਦੋ ਹਾਂ ਹੋ ਜਾਏਗਾ ਸਰ ਉਹਨਾਂ ਮੈਂ ਟੈਂਡਰ ਲਾ ਕੇ ਦੁਬਾਰੇ ਬਣਾਓ ਕੋਈ ਗੱਲ ਨਹੀਂ ਸਰ ਬਿਲਕੁਲ ਠੀਕ ਹੈ ਨਹੀਂ ਪਰ ਨਹੀਂ ਪਰ ਮੈਨੂੰ ਤੁਹਾਡੇ ਤੇ ਆਊਗਾ ਐਕਸ਼ਨ ਸਰ ਹਾਂ ਕੋਈ ਗੱਲ ਨਹੀਂ ਸਰ ਆਪਾਂ ਕਰਾਂਗੇ ਠੀਕ ਹੈ ਨਾ ਬਿਲਕੁਲ ਠੀਕ ਹੈ ਸਰ ਜੀਕਾ ਸੜਕ ਚੂਕਾ ਉੱਗੀ ਜਾਂਦਾ ਹਾਂ ਇਹਨਾਂ ਨੇ ਸਾਨੂੰ ਪੁਆਇੰਟ ਆਊਟ ਕਰਿਆ ਉਹ ਚੀਜ਼ ਅਸੀਂ ਰਿਟਰਨ ਵੀ ਲੈਂਦੀ ਹੈ ਉਹਦੇ ਪੇਮੈਂਟ ਹੈ ਰੁਕਦੀ ਜੇ ਤੁਹਾਡੇ ਕੋਲ ਉਹਦੇ ਹੀ ਕਰਤੀ ਚੱਕਿਆ ਤੁਸੀਂ ਤਿੰਨ ਤਿੰਨ ਮਹੀਨੇ ਦੇਖਦੇ ਹੀ ਨਹੀਂ ਉਹਨਾਂ ਨਾ ਉਹਨੂੰ ਠੀਕ ਵੀ ਕਰਵਾਉਣਾ ਜੇ ਉਹਦੇ ਹੀ ਦੇਖ ਲਿਆ ਹੁੰਦਾ ਤਾਂ ਉਹਦੀ ਰੁਕ ਜਾਂਦਾ ਵਾ ਅਸੀਂ ਰੋਕ ਦਿੱਤਾ ਸਰ ਆਪਾਂ ਉਸ ਤੋਂ ਬਾਅਦ ਇਹ ਹੁਣ ਡਬਲ ਡਬਲ ਖਰਚਾ ਪਊਗਾ ਸਰਕਾਰ ਦਾ ਤਾਂ ਨਾ ਇੱਕ ਵਾਰੀ ਤਾਂ ਬਣਾ ਗਿਆ ਉਹ ਹਾਂ ਨਹੀਂ ਸਰ ਅਸੀਂ ਪੇਮੈਂਟ ਹੀ ਨਹੀਂ ਕਰੀ ਨਹੀਂ ਨਹੀਂ ਇਹ ਹੈ ਜੀ ਠੇਕੇਦਾਰ ਜਿੰਨਾਂ ਦੁਬਾਰਾ ਉਹਨਾਂ ਨੂੰ ਕੰਮ ਨਹੀਂ ਮਿਲਣਾ ਚਾਹੀਦਾ। ਹਾਂ ਠੀਕ ਹੈ ਸਰ ਠੀਕ ਹੈ ਜੀ ਬਿਲਕੁਲ ਠੀਕ ਹੈ। ਠੀਕ ਹੈ ਨਾ? ਠੀਕ ਹੈ ਸਰ ਜਿਹੜੇ ਮਿੱਟੀ ਦੇ ਉੱਤੇ ਬਸ ਲੁੱਕ ਪਾ ਕੇ ਤੇ ਫਾਰਮੈਲਿਟੀ ਕਰ ਜਾਂਦੇ ਨੇ ਸੜਕ ਬਣ ਗਈ। ਹਾਂਜੀ ਹਾਂਜੀ ਸਰ ਤੇ ਉਹਨਾਂ ਨੂੰ ਆਪ ਦਿਖਾ ਕੇ ਲੈ ਕੇ ਜਾਓ। ਹਾਂ ਬੁਲਾ ਲੈਣੇ ਆ ਸਾਰੇ ਪਿੰਡੇ ਦੇ ਸਾਹਮਣੇ। ਠੀਕ ਹੈ ਸਰ ਠੀਕ ਹੈ। ਵੀਡੀਓ ਬਣਾਇਓ। ਠੀਕ ਹੈ ਸਰ। ਵੀ ਆਹ ਤੇਰੀ ਸੜਕ ਹੈ ਇਹਨੂੰ ਚੈੱਕ ਕਰਦੇ ਆ। ਭਾਵੇਂ ਮੈਨੂੰ ਲੱਗਦਾ ਕੋਈ ਅ ਹਾਂਜੀ ਉਹ ਸੜਕ ਨੂੰ ਖਾਰਨ ਵਾਸਤੇ ਖੁਰਪੇ ਦੀ ਵੀ ਲੋਣੀ ਬਣੀ ਆ ਦਾ ਹੱਥ ਨਾਲ ਹੀ ਉਖੜ ਜੂ ਜਿਹੜੇ ਸਰ ਦੱਸ ਦਿਆ ਇਹ ਜਿਹੜਾ ਪੁਆਇੰਟ ਦੱਸ ਰਿਹਾ ਉਹ ਦੁੱਧ ਕਿਹੜੇ ਕੁਝ ਪਾਇਆ ਉਹ ਚ ਹਾਂ ਉਹ ਚ ਦੇ ਉਹ ਉਹ ਅਸੀਂ ਚੈੱਕ ਕਰ ਲੈਂਦੇ ਆ ਸਰ ਹੁਣ ਉਹ ਸਾਰਾ ਚੈੱਕ ਕਰਕੇ ਕੁਆਲਿਟੀ ਦੱਸ ਕੇ ਫਿਰ ਸਾਰੇ ਪੰਜਾਬ ਦੇ ਠੇਕੇਦਾਰ ਨੂੰ ਅਸੀਂ ਫਿਰ ਦੱਸਾਂਗੇ ਵੀ ਆਹ ਦੇਖੋ ਬਿਲਕੁਲ ਠੀਕ ਹੈ ਸਰ ਜੀ ਐਦਾਂ ਕਰੋਗੇ ਤਾਂ ਫਿਰ ਸਾਡ ਕੋਈ ਲਿਹਾਜ਼ ਨਹੀਂ ਬਿਲਕੁਲ ਠੀਕ ਹੈ ਠੀਕ ਹੈ ਸਰ ਮੈਂ ਦੋ ਦਿਨਾਂ ਚ ਤਿੰਨ ਦਿਨਾਂ ਦੱਸੋ ਬਿਲਕੁਲ ਠੀਕ ਹੈ ਸਰ ਠੀਕ ਹੈ